ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਅਜੀਜ਼ਪੁਰ ਮੋੜ ਤੇ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਕੁਝ ਲੋਕ ਜਿਹੜੇ ਇੱਥੇ ਪਹੁੰਚੇ ਸੀਗੇ, ਉਹਨਾਂ ਵੱਲੋਂ ਤਾਂ ਇੱਕ ਨਾਲਾ ਬਣਾਉਣ ਦੀ ਕਵਾਇਦ ਸ਼ੁਰੂ ਕੀਤੀ ਗਈ ਸੀਗੀ, ਪਰ ਸਥਾਨਕ ਦੁਕਾਨਦਾਰਾਂ ਵੱਲੋਂ ਜਿਹੜਾ ਇਹਦਾ ਵਿਰੋਧ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਬਿਨਾਂ ਕਿਸੇ ਪਰਮਿਸ਼ਨ ਤੋਂ ਇੱਥੇ ਜਿਹੜਾ ਨਾਲਾ ਬਣਾਇਆ ਜਾ ਰਿਹਾ, ਜਿਸ ਕਰਕੇ ਦੁਕਾਨਦਾਰਾਂ ਨੂੰ ਤੇ ਰਾਹਗੀਰਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਥਾਨਕ ਲੋਕਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਗਈ ਹੈ ਕਿ ਸਥਾਨਕ ਲੋਕਾਂ ਨੂੰ ਸਹਿਮਤੀ ਦੇ ਵਿੱਚ ਲੈ ਕੇ ਹੀ ਇਸ ਨਾਲੇ ਦਾ ਨਿਰਮਾਣ ਕੀਤਾ ਜਾਵੇ, ਨਹੀਂ ਤੇ ਇਹ ਕੰਮ ਨਹੀਂ ਹੋਣ ਦਿੱਤਾ ਜਾਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਸਤਿ ਸ਼੍ਰੀ ਅਕਾਲ ਭਾਜੀ। ਪਹਿਲਾਂ ਤਾਂ ਗੱਲ, ਮੇਰਾ ਨਾਮ ਨਾ ਮਨਜੀਤ ਸਿੰਘ ਹੈ ਤੇ ਜਿਹੜਾ 3 ਨੰਬਰ ਤੋਂ ਲੈ ਕੇ ਪਿੰਡ ਅਜੀਜ਼ਪੁਰ ਤੱਕ ਨਾ ਜਿਹੜੇ 22 ਫੁੱਟ ਫਿਰਨੀ ਸੜਕ ਦੀ, ਵੀ ਇੱਥੋਂ ਦੀ ਲੈ ਕੇ ਸਰਕਾਰੀ ਨਾਲਾ ਕੱਢਣ ਦੇ ਆ, ਅੱਗੇ ਸਾਡੇ ਘਰ ਆ ਗਏ ਆਪਣੇ 3 ਨੰਬਰ ਤੇ ਨਾਲਾ ਦੇ ਉੱਤੇ ਜਗ੍ਹਾ ਲਾਗੇ, ਉਹ ਕਿਉਂਕਿ ਗਲੀ ਤੇ ਆਉਂਦਾ ਨਾਲਾ, ਉਹ ਗਲੀ 'ਚ ਕੱਢਣ ਦੇ ਆ, ਬਾਈ ਚਾਂਸ ਉਹ ਘਰ ਢਾਉਣ ਦੀ ਕੋਸ਼ਿਸ਼ ਕਰਨ ਦੇ ਆ, ਕਿਉਂਕਿ ਇਹ ਨਾਲਾ ਉਸ ਟਾਈਮ ਤੇ ਨਹੀਂ ਸੀ। 22 ਫੁੱਟ ਫਿਰਨੀ ਕੱਢ ਕੇ ਜੋ ਗਲੀ ਦੀ ਆ ਸਮੱਸਿਆ, 22 ਫੁੱਟ ਕਰਕੇ ਤਾਂ ਅੱਗੇ ਨਾਲਾ ਕੱਢਿਆ ਜਾਵੇ, ਸਾਡੀ ਇਹੀ ਅਪੀਲ ਆ। ਉਹ ਸਿਰਫ ਘਰ ਢਾਉਣ ਦੀ ਕੋਸ਼ਿਸ਼ ਕਰਨ ਦੇ ਆ, ਉਹ ਕਹਿੰਦੇ ਕਿ ਤੁਹਾਡੇ ਘਰ ਵੀ ਵਿੱਚ ਆਉਂਦੇ ਨੇ, ਇਸ ਲਈ ਬੋਲਦੇ ਆ ਕਿ ਸਾਡੇ ਘਰ ਨਹੀਂ ਆਉਂਦੇ, 22 ਫੁੱਟ ਨਾਲਾ ਕੱਢ ਕੇ ਫਿਰ ਬਣਿਆ ਜਾਵੇ।
ਇਸ ਤੋਂ ਇਲਾਵਾ ਹੋਰ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ?
ਸਮੱਸਿਆ ਇਹੀ ਹੈ ਕਿ ਆਉਂਦੇ ਜਾਂਦੇ ਤੰਗੀ ਹੁੰਦੀ ਆ। ਦੋ ਤਿੰਨ ਦਿਨ ਦੀ ਝੜੀ ਲੱਗੀ, ਬਾਰਿਸ਼ ਤੰਗੀ ਹੁੰਦੀ, ਗੱਡੀਆਂ ਮੋਟਰਾਂ ਨਹੀਂ ਲੰਘਦੀਆਂ, ਕੋਈ ਬਾਰਿਸ਼ ਕਰਕੇ ਪਾਣੀ ਬੜਾ ਇਕੱਠਾ ਹੋ ਜਾਂਦਾ ਹੈ। ਲਾਗੇ ਛੱਪੜ ਵੀ ਹੈ ਸਾਡੇ, ਕਿਉਂਕਿ ਪਹਿਲੀ ਗੱਲ ਦੇ ਨਾਲ ਆਪਣਾ ਜਿਹੜਾ ਪੁਲ ਬਣਿਆ ਹੈਗਾ, ਉਹਦਾ ਪਾਣੀ ਵੀ ਸਾਡੇ ਇੱਧਰ ਆਉਂਦੇ ਸੜਕ ਤੇ ਵੀ, ਇਸ ਕਰਕੇ ਕਹਿੰਦੇ ਆ ਕਿ ਹਲੇ ਕੰਮ ਬੰਦ ਕੀਤਾ ਜਾਵੇ। ਦੋ ਤਿੰਨ ਵਾਰੀ ਮਹਿਕਮੇ ਨੂੰ ਸਮਝਾਇਆ, ਉਹ ਫੇਰ ਵੀ ਨਹੀਂ ਮੰਨਣ ਦੇ। ਇਹ ਸਾਡੀ ਅਪੀਲ ਹੈ ਜੀ।
ਕਹਿੰਦੇ ਕੀ ਸਮੱਸਿਆ ਆ ਰਹੀ ਹੈ?
ਮੈਂ ਪਵਨ ਕੁਮਾਰ ਲਾਲੀ, ਪਿੰਡ ਅਜੀਜ਼ਪੁਰ ਖੁਦਾਵੜ ਤੋਂ। ਦੇਖੋ ਜੀ, ਸਭ ਤੋਂ ਪਹਿਲੇ ਇਹ ਗੱਲ ਇਹ ਹੈ ਕਿ ਇਸ ਵੇਲੇ ਸਰਕਾਰ ਦਾ ਫਰਜ਼ ਨਹੀਂ ਬਣਦਾ, ਬਰਸਾਤਾਂ ਦਾ ਉੱਪਰੋਂ ਟਾਈਮ ਹੈ ਜੀ। ਬਰਸਾਤ ਦੇ ਵਿੱਚ ਇਹਨਾਂ ਨੇ ਜਿਹੜਾ ਨਾਲਾ ਪੁੱਟਿਆ, ਠੀਕ ਹੈ, ਜਿੱਦਾਂ ਕਿ ਸਾਡੇ ਸ਼ਮੀ ਉਹਨਾਂ ਨੇ ਕਿਹਾ ਕਿ ਪਹਿਲੀ ਗੱਲ ਤੇ ਕਾਗਜ਼ਾਂ ਵਿੱਚ ਹੈ ਹੀ ਨਹੀਂ ਹੈ, ਠੀਕ ਹੈ ਜੀ। ਦੂਜੀ ਗੱਲ ਇਹ ਆ ਜੀ, ਇਹਨਾਂ ਨਾਲਾ ਪੁੱਟਿਆ ਸੀ ਤਾਂ ਇਹ ਬਰਸਾਤਾਂ ਤੋਂ ਬਾਅਦ ਇਹਨਾਂ ਨੇ ਕੰਮ ਲਾਣਾ ਚਾਹੀਦਾ ਸੀ। ਤੁਸੀਂ ਜੀ ਇਹ ਦੇਖ ਰਹੇ ਹੋ, ਇੱਕ ਮਹੀਨਾ ਹੋ ਗਿਆ ਕਮ ਸੇ ਕਮ, ਬੱਚੇ ਸਕੂਲ ਤੋਂ ਆਉਂਦੇ ਪਏ ਆ, ਗੱਡੀਆਂ ਦੀ ਇੱਥੇ ਕ੍ਰਾਸਿੰਗ ਇੰਨਾ ਬੁਰਾ ਹਾਲ, ਕਈ ਬੱਚੇ ਤਾਂ ਮੈਂ ਦੇਖਿਆ ਡਿੱਗ ਹੀ ਪਏ ਨਾਲੇ ਦੇ ਵਿੱਚ। ਤੇ ਮੈਂ ਸਰਕਾਰ ਨੂੰ ਇਹ ਗਲਾਹ ਕਰਨਾ ਚਾਹੁੰਦਾ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹਨਾਂ ਦੀ ਪਲਾਨਿੰਗ ਕੀਤੀ ਜਾਵੇ, ਉਹਦੇ ਤੇ ਵਰਕ ਕੀਤਾ ਜਾਵੇ, ਤਾਂ ਕਿ ਜਿਹੜੇ ਇੱਥੇ ਲੋਕ ਜਾਂਦੇ ਆ ਅੱਗੇ, ਕਮ ਸੇ ਕਮ 8-10 ਪਿੰਡ ਅੱਗੇ ਲੱਗਦੇ ਆ, ਸਾਰੇ ਲੋਕ ਇੱਥੇ ਰੋਜ਼ ਸਵੇਰੇ ਆਉਂਦੇ ਜਾਂਦੇ ਆ। ਤੇ ਮੈਂ ਸਰਕਾਰ ਨੂੰ ਇੱਕ ਵਾਰੀ ਫਿਰ ਇਹ ਕਹਿਣਾ ਕਿ ਜਿਹੜਾ ਵੀ ਕੰਮ ਹੈ ਪਲਾਨਿੰਗ ਨਾਲ ਕੀਤਾ ਜਾਏ ਤੇ ਲੋਕਾਂ ਨੂੰ ਜਿਹਦੇ ਨਾਲ ਕੋਈ ਨੁਕਸਾਨ ਨਾ ਹੋਏ।
ਜ਼ਮੀਨ ਅਲਾਟ ਕੀਤੀ ਜਾਵੇ।
ਤੇ ਨਾਲ ਜਿਹੜੀ ਨਾਲਾ ਹੈ, ਨਹਿਰੀ ਨਾਲਾ, ਮੈਂ ਮੰਨਦਾ ਕਿ ਇਹ ਲੋਕਾਂ ਨੂੰ, ਕਿਸਾਨਾਂ ਨੂੰ ਸਹੂਲਤਾਂ ਦੇ ਰਿਹਾ ਹੈ, ਲੇਕਿਨ ਇਹਦਾ ਇਹ ਮਤਲਬ ਨਹੀਂ ਹੈ ਕਿ ਲੋਕਾਂ ਨੂੰ ਉਲਟਾ ਤੰਗ ਕੀਤਾ ਜਾਵੇ। ਜਿਹੜਾ ਨਾਲਾ ਹੈ ਉਹ ਪ੍ਰੋਪਰ ਜਗ੍ਹਾ ਜਿੱਥੇ ਕਾਗਜ਼ਾਂ ਵਿੱਚ ਹੈ ਉੱਥੇ ਕੱਢਿਆ ਜਾਵੇ, ਜਿੱਦਾਂ ਸਾਡੇ ਸ਼ਮੀ ਨੇ ਪ੍ਰੋਪਰ ਦੱਸਿਆ, ਕਿਉਂਕਿ ਮੈਂ ਕਿਸਾਨ ਨਹੀਂ ਹਾਂ, ਲੇਕਿਨ ਮੈਂ ਇੱਕ ਪਿੰਡ ਨਾਗਰਿਕ ਹੋਣ ਦੇ ਨਾਤੇ ਮੈਂ ਇਹ ਸਰਕਾਰ ਨੂੰ ਅਗਾਹ ਕਰਨਾ ਚਾਹੁੰਦਾ ਕਿ ਜਿਹੜਾ ਵੀ ਕੰਮ ਹੈ ਉਹ ਠੀਕ ਠਾਕ ਕੀਤਾ ਜਾਵੇ। ਜੈ ਹਿੰਦ, ਜੈ ਭਾਰਤ।
ਕੀ ਕਹਿਣਾ ਚਾਹੁੰਦੇ ਹੋ, ਕੀ ਮਸਲਾ ਹੈ?
ਹਾਂਜੀ, ਮੈਂ ਕੌਸ਼ਲ ਸਿੰਘ ਨਿਵਾਸੀ ਜਿਹੜਾ ਕਿ ਮੈਂ ਅਜੀਜ਼ਪੁਰ ਤੋਂ ਹਾਂ। ਇਹ ਜਿਹੜਾ ਰੋਡ ਹੈ ਜੀ ਸਾਡੇ ਪਿੰਡ ਨੂੰ ਜਾਂਦਾ, ਤੁਸੀਂ ਸਾਹਮਣੇ ਦੇਖ ਰਹੇ ਹੋ, 3 ਨੰਬਰ ਤੋਂ ਆਂਦਾ, ਬਸਰੂਪ ਤੱਕ ਜਾਂਦਾ ਹੈ ਰੋਡ। ਤੇ ਰੋਡ ਦੀ ਹਾਲਤ ਦੇਖ ਲਓ ਤੁਸੀਂ, ਇਹ ਇਰੀਗੇਸ਼ਨ ਡਿਪਾਰਟਮੈਂਟ ਵਾਲੇ ਜਿਹੜੇ ਆ ਸਰਾਸਰ ਲੋਕਾਂ ਨਾਲ ਧੱਕਾ ਕਰ ਰਹੇ ਨੇ। ਬਰਸਾਤ ਦਾ ਮੌਸਮ ਹੈ, ਸਾਰਾ ਰੋਡ ਇਹਨਾਂ ਪੁੱਟਤਾ ਆ। ਆਂਦੇ ਜਾਂਦੇ ਸਕੂਲੀ ਬੱਚੇ ਜਦੋਂ ਇੱਥੇ ਜਾਂਦੇ ਨਾ, ਕੋਈ ਨਾ ਕੋਈ ਹਾਦਸਾ ਹੋ ਸਕਦਾ, ਗੱਡੀ ਕੋਈ ਇੱਥੇ ਕ੍ਰਾਸ ਨਹੀਂ ਕਰਦੀ।
ਇਹਦਾ ਦੱਸੋ ਜੀ ਕੌਣ ਜ਼ਿੰਮੇਵਾਰ ਹੈ? ਇਰੀਗੇਸ਼ਨ ਡਿਪਾਰਟਮੈਂਟ ਕਿਆ ਲਿਖ ਕੇ ਦੇਗਾ ਵੀ ਜੇ ਇੱਥੇ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਉਹ ਜ਼ਿੰਮੇਵਾਰ ਨੇ? ਨੰਬਰ 2, ਕਹਿੰਦੇ ਜੀ ਅਸੀਂ ਨਹਿਰੀ ਪਾਣੀ ਵਗਾਉਣਾ ਇੱਥੋਂ। ਪਹਿਲੀ ਗੱਲ ਹੈ ਜੀ, ਇੱਥੇ ਨਹਿਰੀ ਨਾਲਾ ਜਿਹੜਾ ਕਾਗਜ਼ਾਂ 'ਚ ਨਹੀਂ ਹੈਗਾ। ਜੇ ਤੇ ਨਹਿਰੀ ਨਾਲਾ ਕਾਗਜ਼ਾਂ 'ਚ ਹੈਗਾ ਤੇ ਅਸੀਂ ਮਹਿਕਮੇ ਦੇ ਨਾਲ ਖੜੋ ਕੇ ਆਪ ਨਾਲਾ ਬਣਵਾਵਾਂਗੇ। ਪਹਿਲਾਂ ਤੇ ਰੋਡ ਪੂਰਾ ਕਰਨ, ਰੋਡ 22 ਫੁੱਟ ਰੋਡ ਪੂਰਾ ਹੋਣ ਤੋਂ ਬਾਅਦ ਜੇ ਨਹਿਰੀ ਨਾਲਾ ਇੱਥੇ ਹੈਗਾ, ਜਿਹੜਾ ਕਿ 2 ਕਰੋੜ ਦਾ 11 ਫੁੱਟ, ਜੇ 22 ਫੁੱਟ ਰਸਤਾ, ਜੇ ਚ 11 ਫੁੱਟ ਨਾਲਾ ਨਿਕਲ ਗਿਆ ਤਾਂ ਲੋਕਾਂ ਦੀ ਆਵਾਜਾਈ ਵਾਸਤੇ ਕਿੰਨੀ ਕੁ ਜਗ੍ਹਾ ਬਚ ਜਾਏਗੀ? ਪਹਿਲਾਂ ਤਾਂ ਸਾਨੂੰ ਡਿਪਾਰਟਮੈਂਟ ਵਾਲੇ ਇਹ ਦੱਸਣ। ਅਸੀਂ ਅੱਜ ਜੇਸੀਬੀ ਲੱਗੀ, ਅਸੀਂ ਕੰਮ ਰੋਕਿਆ ਸੀ। ਸਾਨੂੰ ਉਲਟਾ ਕਹਿੰਦੇ ਜੇਈ ਸਾਹਿਬ ਨਾਲ ਗੱਲ ਕਰੋ। ਅਸੀਂ ਜੇਈ ਸਾਹਿਬ ਨਾਲ ਕਿਉਂ ਗੱਲ ਕਰੀਏ? ਜੇ ਜੇਈ ਸਾਹਿਬ ਕੋਲੋਂ ਕੋਈ ਹੈਗਾ ਪ੍ਰੂਫ, ਕੋਈ ਉਹਨਾਂ ਕੋਲੋਂ ਕੋਈ ਡਾਕੂਮੈਂਟ ਹੈਗਾ, ਇੱਥੇ ਨਹਿਰੀ ਨਾਲਾ ਹੈਗਾ, ਉਹ ਸਾਨੂੰ ਆ ਕੇ ਦੱਸਣ, ਅਸੀਂ ਨਹੀਂ ਰੋਕਾਂਗੇ। ਜਿੱਲੇ ਅਸੀਂ ਉਹਨਾਂ ਕੋਲ ਪੁੱਛਿਆ ਵੀ ਆਪਣੇ ਡਾਕੂਮੈਂਟ ਦਿਓ ਜੀ ਸਾਨੂੰ, ਯਾਰ ਤੁਸੀਂ ਨਾਲਾ ਕੱਢ ਰਹੇ ਹੋ, ਸਾਨੂੰ ਡਾਕੂਮੈਂਟ ਦਿਓ। ਠੀਕ ਹੈ, ਕਿਸਾਨਾਂ ਨੂੰ ਪਾਣੀ ਚਾਹੀਦਾ, ਮੈਂ ਵੀ ਆਪ ਕਿਸਾਨ ਹਾਂ, ਪਰ ਜੇ ਤੁਸੀਂ ਨਹਿਰੀ ਪਾਣੀ ਕਿਸਾਨਾਂ ਨੂੰ ਦੇਣਾ ਤਾਂ ਸਾਡੇ ਰਸਤੇ ਤੇ ਨਾ ਨਾ ਖਰਾਬ ਕਰੋ। ਇਸ ਕਰਕੇ ਅਸੀਂ ਉਹਦੇ ਕੋਲ ਇੱਕੋ ਗੱਲ ਪੁੱਛੀ ਆ ਜੀ, ਸਾਨੂੰ ਇਹ ਜਗ੍ਹਾ ਦਾ ਸਾਨੂੰ ਡਾਕੂਮੈਂਟ ਦਿਓ ਵੀ ਤੁਹਾਡੇ ਕੋਲ ਇੱਥੇ ਨਹਿਰੀ ਨਾਲਾ ਹੈਗਾ, ਜਿਹੜਾ ਕਿ ਉਹਨਾਂ ਕੋਲ ਬਿਲਕੁਲ ਨਹੀਂ ਹੈਗਾ। ਅਸੀਂ ਪਿੰਡ ਦਾ ਰੋਡ ਛੋਟਾ ਨਹੀਂ ਹੋਣ ਦੇਣਾ। ਇੱਥੇ ਹਰ ਇੱਕ ਨੇ ਨਿਕਲਣਾ ਜੀ, ਗਰੀਬ ਨੇ ਵੀ ਨਿਕਲਣਾ, ਅਮੀਰ ਨੇ ਵੀ ਨਿਕਲਣਾ, ਵਪਾਰੀ ਨੇ ਵੀ ਨਿਕਲਣਾ ਤੇ ਕਿਸਾਨ ਨੇ ਵੀ ਇੱਥੋਂ ਹੀ ਨਿਕਲਣਾ। ਤੇ ਇਸ ਕਰਕੇ ਸਾਡੀ ਸਰਕਾਰ ਅੱਗੇ ਬੇਨਤੀ ਆ ਵੀ ਇਹ ਜਿਹੜਾ ਕੰਮ ਹੈ ਇਹ ਸਹੀ ਕਰਾਇਆ ਜਾਏ ਤੇ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਆ ਉਹਨਾਂ ਕੋਲ ਇਸ ਗੱਲ ਦਾ ਪੁੱਛਿਆ ਜਾਵੇ ਵੀ ਜੇ ਉੱਥੇ ਨਹਿਰੀ ਨਾਲਾ ਹੈਗਾ, ਕਾਗਜ਼ਾਂ ਤੇ ਬਣਾਉਣ, ਜੇ ਨਹੀਂ ਹੈ ਤਾਂ ਫਿਰ ਆਪਾਂ ਨਹੀਂ ਬਣਨ ਦੇਣਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.